ਅੱਜ ਕੱਲ੍ਹ ਆਹ ਗਾਣਾ ਕਿੰਨਾ ਚੱਲਿਆ ਨਾ, ਸੁੰਦਰ ਪਰੀਆਂ ਡਿੰਗ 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 ਨੱਚਦੀ ਗਾਤੀ ਡਿੰਗ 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 ਡਿੰਗ, ਹੈ ਨਾ। ਹੈਲੋ, ਕਿਵੇਂ ਹੋ ਭਾਈ ਸਾਰੇ ਜਾਣੇ ਤੁਸੀਂ? ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਹੋਵੋਗੇ। ਗੁੱਡ ਈਵਨਿੰਗ। ਅੱਜ ਮੈਂ ਤੁਹਾਨੂੰ ਈਵਨਿੰਗ ਦੇ ਵਿੱਚ ਘੁਮਾਉਣ ਆਈ ਹਾਂ। ਗਰਾਊਂਡ ਦੇ ਵਿੱਚ ਬੱਚੇ ਖੇਲੀ ਜਾਂਦੇ ਹਨ। ਇਹ ਸਾਹਮਣੇ ਜਿਹੜੇ ਮਕਾਨ ਹੈ ਨਾ ਦਿਖ ਰਹੇ ਆ, ਇਹ ਦੋ ਦੋ ਕਮਰੇ ਆ, ਛੋਟੇ ਛੋਟੇ ਦੋ ਕਮਰੇ ਆ ਤੇ ਨਾਲ ਛੋਟਾ ਜਿਹਾ ਇੱਕ ਡਰਾਇੰਗ ਰੂਮ ਹੈ, ਹਨਾ। ਪਿੱਛੇ ਵਿਹੜਾ ਕਾਫੀ ਵੱਡਾ ਹੈ। ਇਹ ਇਸ ਤਰ੍ਹਾਂ ਦੇ ਮਕਾਨ ਹੈ। ਤੇ ਮੈਂ ਕਾਫੀ ਦਿਨਾਂ ਬਾਅਦ ਘਰੋਂ ਬਾਹਰ ਨਿਕਲੀ ਸੀ, ਫਿਰ ਮੈਂ ਘੁੰਮ ਫਿਰ ਕੇ ਆਈ ਘੰਟਾ ਦੋ ਘੰਟੇ, ਹੈ ਨਾ, ਆਰਾਮ ਨਾਲ। ਜਿੰਨੀ ਦੇਰ ਮੈਂ ਆਪਣੇ ਆਰਾਮ ਨਾਲ ਨਾ ਨਾ ਘੁੰਮਾਂ, ਆਪਣੇ ਚੈਨ ਨਾਲ ਨਾ ਨਾ ਘੁੰਮਾਂ, ਉਨੀ ਦੇਰ ਮੈਨੂੰ ਮਜ਼ਾ ਨਹੀਂ ਆਉਂਦਾ। ਹੁਣ ਜਿਸ ਤਰ੍ਹਾਂ ਮੈਂ ਕਿਤੇ ਜਾਣਾ ਹੁੰਦਾ, ਮੇਰੇ ਹਸਬੈਂਡ ਕਹਿੰਦੇ, ਲੈ ਮੈਂ ਛੱਡ ਆਉਂਦਾ, ਮੈਂ ਹੀ ਲੈ ਆਊਂਗਾ। ਉਹਨਾਂ ਨੇ ਆਫਿਸ ਦੇ ਟਾਈਮ ਦੇ ਵਿੱਚ ਇਹ ਕੰਮ ਕਰਨਾ ਹੁੰਦਾ। ਸੋ ਮੇਰੇ ਕੋਲ ਟਾਈਮ ਗਿਣਵਾਂ ਚੁਣਵਾਂ ਹੁੰਦਾ। ਮੈਂ ਮੈਨੂੰ ਕਹਿੰਦੇ ਮੈਂ ਛੱਡ ਆਵਾਂ, ਮੈਂ ਕਿਹਾ ਨਾ, ਮੈਂ ਕਿਹਾ ਮੈਂ ਆਪਣੇ ਆਪ ਜਾਊਂਗੀ ਅਤੇ ਆਪਣੇ ਆਪ ਹੀ ਆਊਂਗੀ ਔਰ ਮਜ਼ੇ ਨਾਲ ਆਊਂਗੀ, ਹੈ ਨਾ। ਆਪਣੇ ਮਜ਼ੇ ਨਾਲ, ਆਪਣੇ ਮਨ ਨਾਲ ਅਤੇ ਆਪਣਾ ਟਾਈਮ ਪੂਰਾ ਕਰਕੇ ਆਊਂਗੀ ਅਤੇ ਫਿਰ ਮੈਨੂੰ ਸਕੂਨ ਮਿਲਦਾ ਹੈ ਨਾ। ਸਹੀ ਹੈ ਨਾ? ਪਹਿਲਾਂ ਛੱਡਣ ਜਾਓ, ਫਿਰ ਟਾਈਮ ਦੀ ਲਿਮਿਟ ਰੱਖੋ, ਹੈ ਨਾ, ਵੀ ਅਸੀਂ ਇੰਨੇ ਟਾਈਮ ਦੇ ਵਿੱਚ ਵਾਪਸ ਆਉਣਾ। ਸੋ ਇਹ ਚੀਜ਼ਾਂ ਮੈਨੂੰ ਬਿਲਕੁਲ ਵੀ ਨਹੀਂ ਪਸੰਦ, ਸੱਚ ਦੱਸਾਂ। ਅਤੇ ਕਿਤੇ ਦੂਰ ਜਾਣਾ, ਚਲੋ ਆਪਾਂ ਨੂੰ ਜਾਣਾ ਵੀ ਪੈਂਦਾ ਹੈ ਨਾ, ਸਹੀ ਹੈ ਨਾ। ਇੱਕ ਸੈਕਟਰ ਤੋਂ ਦੂਜੇ ਸੈਕਟਰ ਤੱਕ ਅਸੀਂ ਜਾਣਾ ਹੈ ਅਤੇ ਮੈਂ ਪੈਦਲ ਘੁੰਮ ਲੈਂਦੀ ਹਾਂ ਔਰ ਮੈਨੂੰ ਘੁੰਮਣਾ ਵੀ ਬਹੁਤ ਅੱਛਾ ਲੱਗਦਾ। ਪਤਾ ਕੀ ਹੈ, ਸਰੀਰ ਸਾਡਾ ਨਾ ਖੁੱਲ੍ਹ ਜਾਂਦਾ। ਚਾਹੇ ਸਾਰਾ ਦਿਨ ਅਸੀਂ ਕੰਮ ਕਰਦੇ ਰਹਿੰਦੇ ਹਾਂ ਘਰੇ, ਪਰ ਫਿਰ ਵੀ ਜਿਹੜਾ ਆਪਣਾ ਘੁੰਮਣਾ ਫਿਰਨਾ ਵੀ, ਮਤਲਬ ਤੁਸੀਂ ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ, ਅੱਧਾ ਪੌਣਾ ਘੰਟਾ, ਜਿੱਥੇ ਵੀ ਤੁਸੀਂ ਜਾਣਾ ਆਉਣਾ ਹੈ ਨਾ, ਥੋੜ੍ਹਾ ਜਿਹਾ ਪੈਦਲ ਇੰਜੋਏ ਜ਼ਰੂਰ ਕਰਨਾ ਚਾਹੀਦਾ, ਪੈਦਲ ਘੁੰਮਣਾ ਚਾਹੀਦਾ। ਇਹ ਨਹੀਂ ਹਰੇਕ ਪਾਸੇ ਆਪਾਂ ਕੋਈ ਵਹੀਕਲ ਚੱਕੀਏ, ਫਿਰ ਆਪਾਂ ਉਹਦੇ ਉੱਤੇ ਜਾਈਏ ਆਈਏ, ਹੈ ਨਾ। ਇੱਕ ਬਸ ਕਹਿੰਦੇ ਨਾ ਬੈਠ ਜਾਓ ਉੱਪਰ, ਫਿਰ ਉਸ ਤੋਂ ਬਾਅਦ ਆਪਾਂ ਘਰੇ ਆ ਜਾਂਦੇ ਹਾਂ, ਉਹ ਕੋਈ ਸੈਰ ਥੋੜ੍ਹੀ ਹੋ ਗਈ, ਜਾਂ ਉਹ ਕਿਤੇ ਆਉਣਾ ਜਾਣਾ ਹੀ ਹੁੰਦਾ, ਉਹ ਅਸੀਂ ਆਪਣੇ ਕੰਮ ਕਰਕੇ ਆਉਂਦੇ ਹਾਂ, ਹੈ ਨਾ। ਅਤੇ ਮੈਨੂੰ ਇਸ ਤਰ੍ਹਾਂ ਬਿਲਕੁਲ ਵੀ ਘੁੰਮਣਾ ਪਸੰਦ ਨਹੀਂ ਹੈ। ਚਲੋ ਜੀ, ਹੁਣ ਅੱਜ ਕਰੀਏ ਵੀਡੀਓ ਦੀ ਸ਼ੁਰੂਆਤ।
ਗੁੱਡ ਮਾਰਨਿੰਗ, ਕੈਸੇ ਹੋ? ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਜੈ ਮਾਤਾ ਦੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਅਤੇ ਫਿਰ ਇਹ ਮੈਂ ਰਾਤ ਗੱਲ ਕਰੀ ਜਾਂਦੀ ਸੀਗੀ ਤੁਹਾਡੇ ਨਾਲ, ਹੈ ਨਾ। ਅਤੇ ਮੈਂ ਸੋਚਿਆ ਸੀ ਵੀ ਸਵੇਰੇ ਕਈ ਵਾਰ ਨਾ ਮੇਰੇ ਕੋਲ ਨਾ ਉੱਠਿਆ ਨਹੀਂ ਜਾਂਦਾ ਸਵੇਰੇ ਜਲਦੀ ਜਲਦੀ, ਜਿਵੇਂ ਉੱਠ ਕੇ ਨਾ ਆਪਾਂ ਕੈਮਰੇ ਸਾਹਮਣੇ ਆਉਂਦੇ ਹਾਂ। ਅਤੇ ਮੈਂ ਸੋਚਿਆ ਸੀ, ਮੈਂ ਕਿਹਾ ਚੱਲ ਛੋਟਾ ਜਿਹਾ ਕਲਿੱਪ ਇੱਕ ਮੈਂ ਰਾਤ ਨੂੰ ਬਣਾ ਕੇ ਰੱਖ ਦਿੰਦੀ ਹਾਂ, ਬੈਠੀ ਹੁੰਦੀ ਹਾਂ, ਕਿਉਂਕਿ ਆਪਾਂ ਡੇਲੀ ਵਲੋਗ ਪਾਉਣਾ ਹੁੰਦਾ ਹੈ ਨਾ। ਅਤੇ ਇਹ ਤਾਂ ਹੈ ਨਹੀਂ ਵੀ ਆਪਾਂ ਕਦੇ ਕਦੇ ਪਾਉਣਾ ਹੁੰਦਾ ਜਾਂ ਦੋ ਚਾਰ ਦਿਨਾਂ ਬਾਅਦ ਆਉਣਾ ਅਤੇ ਮੇਰੇ ਪਾਉਣਾ ਮਤਲਬ, ਅਤੇ ਮੇਰੇ ਨਾ ਅੱਖਾਂ 'ਚੋਂ ਪਾਣੀ ਬਹੁਤ ਜ਼ਿਆਦਾ ਆ ਰਿਹਾ ਸੀਗਾ ਅਤੇ ਇੱਕ ਸੁਸਤੀ ਆਈ ਜਾਂਦੀ ਸੀ। ਪਰ ਇਹ ਦੇਖੋ, ਇਹ ਪਤਾ ਨਹੀਂ ਕਿਉਂ ਸੁਸਤੀ, ਅੱਖਾਂ 'ਚੋਂ ਪਾਣੀ, ਅਤੇ ਰਾਤ ਮੈਂ ਲਾਈਵ ਵੀ ਆਈ ਸੀਗੀ ਅਤੇ ਮੇਰਾ ਨਾ ਬਸ ਇਸ ਤਰ੍ਹਾਂ ਹੀ ਬਾਰ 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 ਰੋਣਾ ਨਿਕਲੀ ਜਾਂਦਾ ਸੀਗਾ ਅਤੇ ਮੈਨੂੰ ਬੇਚੈਨੀ ਜਿਹੀ ਹੋ ਰਹੀ ਸੀ। ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਮੈਂ ਨਾ ਲਾਈਵ ਆ ਜਾਂਦੀ ਹਾਂ। ਫਿਰ ਮੈਂ ਇੱਕ ਘੰਟਾ ਲਾਈਵ ਦੇ ਵਿੱਚ ਰਹੀ, ਬਹੁਤ ਸਾਰੀਆਂ ਗੱਲਾਂ ਮੇਰੀਆਂ ਭੈਣਾਂ ਆ ਗਈਆਂ ਸੀ ਹੈ ਨਾ, ਅਤੇ ਆਪਾਂ ਮਾਰੀਆਂ, ਬਹੁਤ ਮਜ਼ਾ ਆਇਆ ਮੈਨੂੰ। ਫਿਰ ਉਸ ਤੋਂ ਬਾਅਦ ਮੈਂ ਖਾ ਲਈ ਮੈਕਰੋਨੀ ਹੈ ਨਾ, ਅਤੇ ਮੈਕਰੋਨੀ ਖਾਈ, ਸਾਂਬਰ ਦੇ ਵਿੱਚ ਮੈਂ ਪਾਇਆ ਸੀਗਾ ਅਮਚੂਰ। ਅਮਚੂਰ ਨੇ ਮੇਰਾ ਗਲਾ ਫੜ ਲਿਆ ਭਾਈ ਹੈ ਨਾ, ਅਤੇ ਮੈਨੂੰ ਪੂਰੀ ਰਾਤ ਨਾ ਭਾਈ ਨੀਂਦ ਆਈ ਹੈ ਨਾ। ਅਤੇ ਰਾਤ ਨੂੰ ਸਵੇ ਰਾਤ ਨੂੰ ਕਿ ਸਵੇਰੇ ਤਿੰਨ ਵਜੇ ਉੱਠ ਕੇ ਚਾਹ ਪੀਤੀ, ਜਾਗਦੀ ਰਹੀ ਐਂ ਜਿਵੇਂ ਬਸ ਅੱਖਾਂ ਬੰਦ ਹੀ ਨਾ ਹੋਣ ਦਾ ਨਾਮ ਲੈਣ ਹੈ ਨਾ। ਅਤੇ ਮੈਂ ਬੜੀ ਪਰੇਸ਼ਾਨ ਹੋ ਗਈ, ਇੰਨੀ ਪਰੇਸ਼ਾਨ ਹੋ ਗਈ ਮੈਂ। ਅਤੇ ਮੈਂ ਆਪਣੇ ਹਸਬੈਂਡ ਨੂੰ ਸਵੇਰੇ ਉੱਠ ਕੇ ਕਿਹਾ, ਮੈਂ ਕਿਹਾ ਹਾਏ, ਤੁਹਾਨੂੰ ਤਾਂ ਜਮਾਂ ਹੀ ਨਹੀਂ ਪਤਾ ਚੱਲਿਆ, ਮੈਂ ਤਾਂ ਪੂਰੀ ਰਾਤ ਜਾਗਦੀ ਰਹੀ। ਕਹਿੰਦੇ ਮੈਨੂੰ ਜਗਾ ਲੈਣਾ ਸੀ। ਮੈਂ ਮੈਂ ਕਿਹਾ ਤੁਹਾਨੂੰ ਜਗਾ ਲੈਂਦੀ ਹੈ ਨਾ, ਤੁਹਾਡੀ ਨੀਂਦ ਖਰਾਬ ਹੋਣੀ ਸੀ। ਮੈਂ ਨਾ ਡਰਾਇੰਗ ਰੂਮ 'ਚ ਜਾ ਕੇ ਸੋਫੇ 'ਤੇ ਪੈ ਗਈ ਅਤੇ ਫਿਰ ਉਸ ਤੋਂ ਬਾਅਦ ਮਤਲਬ ਸਵੇਰੇ ਨਾ ਪੰਜ ਵਜੇ ਮੈਨੂੰ ਨੀਂਦ ਆਈ ਅਤੇ ਇਹਨਾਂ ਨੇ ਅੱਠ ਵਜੇ ਆਪਣੇ ਜਾਣਾ ਸੀਗਾ ਹੈ ਨਾ ਆਫਿਸ 'ਤੇ ਕੰਮ। ਅਤੇ ਰਾਤ ਮੈਨੂੰ ਕਹਿੰਦੇ ਮੈਨੂੰ ਪਰੌਂਠੀਆਂ ਬਣਾ ਦੀ। ਮੈਂ ਕਿਹਾ ਚੰਗਾ। ਮੈਂ ਕਿਹਾ ਚੱਲ ਮਤਲਬ ਉੱਥੇ ਨਾ ਇਹਨਾਂ ਨੂੰ ਦੋ ਤਿੰਨ ਵੱਜ ਜਾਣੇ ਸੀਗੇ ਅਤੇ ਮੈਂ ਕਿਹਾ ਚੱਲ ਸਵੇਰੇ ਸਵੇਰੇ ਸਦਿਆਂ ਉੱਠ ਕੇ ਪਰੌਂਠੀਆਂ ਬਣਾ ਦੂੰਗੀ। ਅਤੇ ਹੁਣ ਤਾਂ ਤਿੰਨ ਵੱਜ ਹੀ ਗਏ ਹੈ ਨਾ, ਸੋਫੇ 'ਤੇ ਪਈ ਹਾਂ ਅਤੇ ਮੈਂ ਕਿਹਾ ਹੁਣ ਪੰਜ ਵਜੇ ਉੱਠ ਜੂੰਗੀ, ਪੰਜ ਛੇ ਵਜੇ ਮੈਂ, ਨਾਲੇ ਮੈਂ ਸੈਰ ਕਰ ਆਉਂਗੀ, ਨਾਲੇ ਆਟਾ ਗੁੰਨ ਦੂੰਗੀ। ਅਤੇ ਮੈਨੂੰ ਇਹ ਨਹੀਂ ਪਤਾ ਸੀ ਵੀ ਮੈਂ ਪੰਜ ਵਜੇ ਦੀ ਜਾਗ ਮੇਰੀ, ਮਤਲਬ ਮੇਰੀ ਨੀਂਦ ਮੈਨੂੰ ਪੰਜ ਵਜੇ ਆਈ ਪੂਰੇ ਸਵੇਰੇ। ਅਤੇ ਫਿਰ ਮੈਂ ਪਤਾ ਕਿੰਨੇ ਵਜੇ ਉੱਠੀ? ਫਿਰ ਮੈਂ ਉੱਠੀ ਸਵੇਰੇ ਅੱਠ ਵਜੇ। ਇਹ ਦੇਖ ਲਓ, ਬਸ ਇੰਨੀ ਦੇਰ ਮੈਂ ਸੁੱਤੀ ਹਾਂ ਅਤੇ ਬਸ ਇੰਨੇ ਨਾਲ ਹੀ। ਪਰ ਇੱਥੇ ਮੈਨੂੰ ਜੇ ਐਂ ਪਤਾ ਹੁੰਦਾ ਨਾ ਮੈਨੂੰ ਨੀਂਦ ਨਹੀਂ ਆਉਣੀ, ਤਾਂ ਮੈਂ ਸਾਂਬਰ ਨਾ ਹੀ ਖਾਂਦੀ। ਸਾਂਬਰ ਤੋਂ ਪਹਿਲਾਂ ਮੈਨੂੰ ਨੀਂਦ ਆਈ ਜਾਂਦੀ ਸੀ। ਫਿਰ ਵੀ ਮੈਂ ਦੇਖ ਲਓ ਹੈ ਨਾ, ਜਾ ਕੇ ਮੰਡੀ ਦੇ ਵਿੱਚੋਂ ਹੈ ਨਾ ਆਪਣਾ ਆਹ ਲੈ ਕੇ ਮੰਡੀ ਗਈ ਸੀ ਰਾਤ ਮੈਂ ਹੈ ਨਾ, ਅਤੇ ਇਹ ਮੈਂ ਬਣਾ ਰਹੀ ਹਾਂ ਸਾਂਬਰ। ਅਤੇ ਮੈਂ ਮੰਡੀ 'ਚੋਂ ਕੀ ਲੈ ਕੇ ਆਈ? ਆਹ ਮੈਕਰੋਨੀ ਪਾਸਤਾ ਹੈ ਨਾ, ਅਤੇ ਇੱਥੋਂ ਮਿਲਿਆ ਹੀ ਨਹੀਂ ਸੀਗਾ ਅਤੇ ਮੈਂ ਕਿਹਾ ਚੱਲ ਉੱਥੋਂ ਲਿਆਉਂਦੀ ਹਾਂ ਜਾ ਕੇ, ਨਾਲ ਥੋੜ੍ਹਾ ਬਹੁਤਾ ਫਰੂਟ ਵਗੈਰਾ ਲਿਆਉਂਗੀ। ਪਰ ਇਸ ਤਰ੍ਹਾਂ ਸੀ ਰਸ਼ ਬਹੁਤ ਸੀ, ਫਿਰ ਬਸ ਮੈਂ ਇਹ ਦੋ ਚੀਜ਼ਾਂ ਲੈ ਕੇ ਆ ਗਈ ਸੀਗੀ ਹੈ ਨਾ, ਇਹਨਾਂ ਨਾਲ ਹੀ ਗਈ ਸੀਗੀ ਮੈਂ। ਅਤੇ ਫਿਰ ਭਾਈ ਉਸ ਤੋਂ ਪਹਿਲਾਂ ਮੈਂ ਸਾਂਬਰ ਬਣਾਇਆ। ਗਾਜਰ, ਸ਼ਿਮਲਾ ਮਿਰਚ, ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਖੂਬ ਸਾਰਾ ਲਸਣ ਪਾ ਕੇ, ਕੜ੍ਹੀ ਪੱਤਾ ਪਾ ਕੇ ਹੈ ਨਾ, ਜਿਵੇਂ ਸਬਜ਼ੀਆਂ ਨੂੰ ਤੜਕਾ ਲਾ ਕੇ, ਅਤੇ ਫਿਰ ਉਸ ਤੋਂ ਬਾਅਦ ਮੈਂ ਨਾ ਦਾਲ ਪਾ ਤੀ ਸਾਂਬਰ ਵਾਲੀ ਅਰਹਰ ਦੀ ਹੈ ਨਾ, ਅਤੇ ਪਾਣੀ ਖੂਬ ਸਾਰਾ ਖੁੱਲ੍ਹਾ ਪਾ ਕੇ ਅਤੇ ਸਿਮ ਗੈਸ 'ਤੇ ਮੈਂ ਨਾ ਬਸ ਦੋ ਪਤਾ ਨਹੀਂ ਤਿੰਨ ਸੀਟੀਆਂ ਲਵਾਈਆਂ ਅਤੇ ਆਪਣਾ ਸਾਂਬਰ ਤਿਆਰ ਹੋ ਗਿਆ। ਬਿਲਕੁਲ ਸਾਂਬਰ ਇਸ ਤਰ੍ਹਾਂ ਬਣਿਆ ਸੀ ਜਿਸ ਤਰ੍ਹਾਂ ਮਾਰਕੀਟ ਵਾਂਗੂ ਹੈ ਨਾ, ਮਾਰਕੀਟ ਸਟਾਈਲ ਬਣਿਆ ਸੀਗਾ। ਇੰਨੀ ਵੀ ਮੈਂ ਆਪਦੀ ਤਾਰੀਫ ਨਹੀਂ ਕਰਦੀ ਵੀ ਮਾਰਕੀਟ ਸਟਾਈਲ ਬਣਿਆ ਸੀ, ਪਰ ਇਸ ਤਰ੍ਹਾਂ ਸੀ ਥੋੜ੍ਹਾ ਜਿਵੇਂ ਸਬਜ਼ੀਆਂ ਨੂੰ ਮੈਂ ਪੀਸ ਦਿੰਦੀ ਹਾਂ ਨਾ, ਅਤੇ ਸਬਜ਼ੀਆਂ ਖੜ੍ਹੀਆਂ ਖੜ੍ਹੀਆਂ ਸੀਗੀਆਂ। ਅਤੇ ਹੁਣ ਬਸ ਮੈਂ ਥੋੜ੍ਹਾ ਬਹੁਤਾ ਹੈ ਨਾ ਜਿਹੜਾ ਆਪਣਾ ਕਿਚਨ ਦਾ ਕੰਮ ਹੈਗਾ ਨਿਬੇੜੀ ਜਾਂਦੀ ਹਾਂ। ਮੈਂ ਕਿਹਾ ਚੱਲ ਨਿਬੇੜ ਦਿੰਦੀ ਹਾਂ।
ਅਤੇ ਮੈਂ ਨਾ ਇਹ ਸੋਚ ਰਹੀ ਸੀ ਸੋਚ ਰਹੀ ਸੀ ਕਾਫੀ ਦਿਨਾਂ ਦੀ ਵੀ ਚਲੋ ਮੈਂ ਤੁਹਾਨੂੰ ਉਹਦੀ ਦੱਸੂਗੀ, ਠੀਕ ਹੈ। ਅਤੇ ਜਦੋਂ ਵੀ ਮਤਲਬ ਮੈਂ ਸੋਚਿਆ, ਜੋ ਵੀ ਕਰਵਾਇਆ, ਉਹ ਮੈਂ ਤੁਹਾਨੂੰ ਅੱਗੇ ਸ਼ੇਅਰ ਕਰੂੰਗੀ, ਹੈ ਨਾ। ਫਿਰ ਤੁਸੀਂ ਕਹੋਗੇ ਤੁਸੀਂ ਕਹਿ ਦਿੰਦੇ ਹੋ, ਹੈ ਨਾ, ਪਰ ਐਸਾ ਤਾਂ ਕੁਛ ਤੁਸੀਂ ਕਹਿੰਦੇ ਹੀ ਨਹੀਂ ਮੈਨੂੰ, ਹੈ ਨਾ, ਸਹੀ ਹੈ ਨਾ। ਸੋ ਇਸ ਤਰ੍ਹਾਂ ਮਰ ਚਿੜੀਏ ਜਿਉਂ ਚਿੜੀਏ। ਹੁਣ ਲਾਈਵ ਦੇ ਵਿੱਚ ਤਾਂ ਤੁਹਾਡੇ ਨਾਲ ਆਹਮਣੇ ਸਾਹਮਣੇ ਗੱਲਾਂ ਕਰਾਂ ਮੈਂ, ਹੈ ਨਾ, ਪਰ ਇਸ ਤਰ੍ਹਾਂ ਇੱਥੇ ਤਾਂ ਮੈਂ ਇਕੱਲੀ ਕਰੀ ਜਾਂਦੀ ਹਾਂ, ਜੋ ਦੱਸੀ ਜਾਂਦੀ ਹਾਂ, ਹੈ ਨਾ। ਫਿਰ ਤਾਂ ਤੁਹਾਡੇ ਮੈਸੇਜ ਆਉਣਗੇ ਵੀਡੀਓ ਦੇਖ ਕੇ, ਹੈ ਨਾ। ਅਤੇ ਭਾਂਡੇ ਖੂਬ ਸਾਰੇ ਹੋ ਗਏ ਸੀ। ਪਤਾ ਕੀ, ਮੈਂ ਸ਼ਾਮ ਨੂੰ ਨਾ ਜਿਹੜੇ ਫਰਿੱਜ ਦੇ ਭਾਂਡੇ ਆਪਣੇ ਹੁੰਦੇ ਆ ਅਤੇ ਜਿਵੇਂ ਖਾਲੀ ਕਰਨ ਵਾਲੇ ਆ, ਜਾਂ ਆਟਾ ਵੱਡੇ ਭਾਂਡੇ 'ਚ ਛੋਟੇ ਭਾਂਡੇ 'ਚ ਕੱਢਣਾ ਜਾਂ ਫਿਰ ਰੋਟੀਆਂ ਬਣਾ ਕੇ ਟਿਫਨ ਦੇ ਵਿੱਚ ਸਦਿਆਂ ਰੱਖ ਦਿੰਦੀ ਹਾਂ, ਹਾਂ। ਅਤੇ ਫਿਰ ਆਪਣਾ ਇਸ ਤਰ੍ਹਾਂ ਹੁੰਦਾ, ਰੋਟੀ ਪਾਣੀ ਦਾ ਕੰਮ ਨਾ ਸਦਿਆਂ ਨਿਬੜ ਜਾਂਦਾ। ਕਿਸੇ ਕਿਸੇ ਟਾਈਮ ਨਾ ਮੈਂ ਇਸ ਤਰ੍ਹਾਂ ਕਰਦੀ ਹਾਂ, ਜਿਵੇਂ ਸ਼ਾਮ ਨੂੰ ਰਸੋਈ ਦੇ ਵਿੱਚ ਆ ਗਈ, ਹੈ ਨਾ, ਅਤੇ ਨਾਲ ਹੀ ਦਾਲ ਸਬਜ਼ੀ ਬਣਾ ਲਈ, ਨਾਲ ਹੀ ਜਿਵੇਂ ਆਪਣਾ ਥੋੜ੍ਹਾ ਬਹੁਤਾ ਫਰਿੱਜ ਦਾ ਵੀ ਕਰ ਲਿਆ, ਹੈ ਨਾ। ਇਹ ਦੇਖੋ ਭਾਂਡੇ ਸਾਰੇ ਇਕੱਠੇ ਕਰਕੇ ਫਿਰ ਕੁਛ ਮੈਕਰੋਨੀ ਵਾਲੇ ਹੈਗੇ ਆ, ਹੈ ਨਾ, ਉਹ ਵੱਡੇ ਛੋਟੇ ਭਾਂਡੇ ਸਾਰੇ ਕੱਢ ਕੇ ਆਪਾਂ, ਹੈ ਨਾ, ਅਤੇ ਲਾ ਲੈਂਦੇ ਹਾਂ। ਚੀਜ਼ ਬਣਾਉਣੀ ਕਿਹੜਾ ਕਹਿੰਦੇ ਆ ਸੌਖੀ ਹੈ, ਹੈ ਨਾ, ਸਹੀ ਹੈ ਨਾ। ਰੋਟੀ ਪਾਣੀ ਤਾਂ ਆਪਾਂ ਐਂ ਬਣਾ ਲੈਂਦੇ। ਮੈਂ ਤਾਂ ਐਂ ਸਿਰ 'ਤੇ ਚੁੰਨੀ ਲੈ ਕੇ, ਮੇਰੇ ਨਾ ਅੱਖਾਂ 'ਚੋਂ ਪਾਣੀ ਆਈ ਜਾਂਦਾ ਸੀਗਾ। ਅਤੇ ਮੈਂ ਨਾ ਕਈ ਵਾਰ ਨਾ ਜਿਵੇਂ ਦਵਾਈ ਲਾਉਂਦੀ ਹਾਂ ਨਾ ਸਿਰ ਦੇ ਵਿੱਚ, ਅਤੇ ਫਿਰ ਮੈਂ ਨਾ ਬਾਹਰ ਹੀ ਟੂਟੀ ਦੇ ਉੱਤੇ ਹੀ ਪਾਣੀ ਪਾ ਲੈਂਦੀ ਹਾਂ, ਮਤਲਬ ਸਿਰ ਦੇ ਵਿੱਚ, ਅਤੇ ਕਿਉਂਕਿ ਧੋਣਾ ਪੈਂਦਾ ਇੱਕ ਘੰਟਾ ਲੋਸ਼ਨ ਲਗਾ ਕੇ ਨਾ ਸਿਰ ਦੇ ਉੱਪਰ, ਫਿਰ ਸਿਰ ਧੋਣਾ ਪੈਂਦਾ। ਉਹ ਚੀਜ਼ਾਂ ਨਹੀਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ, ਹੈ ਨਾ। ਫਿਰ ਉਸ ਤੋਂ ਬਾਅਦ ਨਾ ਮੇਰਾ ਸਿਰ ਕਿਸੇ ਟਾਈਮ ਦੁਖਣ ਲੱਗ ਜਾਂਦਾ ਅਤੇ ਮੈਂ ਨਾ ਫਿਰ ਸਿਰ 'ਤੇ ਬਸ ਐਂ ਹਲਕਾ ਜਿਹਾ ਜਿਵੇਂ ਦੁਪੱਟਾ ਵੀ ਲੈ ਲਾਂ ਨਾ, ਅਤੇ ਮੇਰੇ ਸਿਰ ਨੂੰ ਆਰਾਮ ਆ ਜਾਂਦਾ। ਅਤੇ ਅੱਜ ਤਾਂ ਨਾ ਸੱਚ ਦੱਸਾਂ, ਮੈਂ ਆਪਣਾ ਸਿਰ ਇੰਨਾ ਮਤਲਬ ਨੱਪਿਆ ਤਾਂ ਮੇਰਾ ਠੀਕ ਹੋਇਆ ਸਿਰ। ਸਿਰ ਦੀਆਂ ਨਾ ਨਸਾਂ ਅੱਗੇ ਅੱਗੇ ਵਾਲੀਆਂ ਐਂ ਸੀ ਜਿਵੇਂ ਨਾ ਬਸ ਦਰਦ ਹੀ ਹੋਈ ਜਾਂਦੀ ਹੈ। ਅਤੇ ਕੁਛ ਨਾ ਜਿਸ ਤਰ੍ਹਾਂ ਆਪਣਾ ਵੀਡੀਓ ਦਾ ਕੰਮ ਕਾਫੀ ਸਾਰਾ ਹੋ ਜਾਂਦਾ ਹੈ ਨਾ, ਡੇਲੀ ਦੇ ਡੇਲੀ ਜਿਵੇਂ ਆਪਾਂ ਹੁਣ ਵੀਡੀਓ ਬਣਾਉਂਦੇ ਹਾਂ, ਹੈ ਨਾ, ਅਤੇ ਥੋੜ੍ਹਾ ਬਹੁਤਾ ਦੇਖੋ ਅੱਖਾਂ 'ਤੇ ਵੀ ਅਸਰ ਪੈਂਦਾ ਨਹੀਂ, ਨਿਗ੍ਹਾ ਵੀ ਲੱਗਦੀ ਹੈਗੀ, ਉਹਦੇ ਨਾਲ ਵੀ ਸਿਰ ਆਪਣਾ ਭਾਰਾ ਹੋ ਜਾਂਦਾ ਹੈ। ਅਤੇ ਡਾਕਟਰ ਨੇ ਕਿਹਾ ਤੁਸੀਂ ਨਿਗ੍ਹਾ ਚੈੱਕ ਕਰਵਾਓ, ਹੈ ਨਾ। ਅਤੇ ਉੱਦਣ ਮੈਂ ਹੋਸਪਿਟਲ ਗਈ ਸੀ ਨਾ, ਅਤੇ ਤਾਂ ਡਾਕਟਰ ਨੇ ਦੱਸਿਆ ਸੀਗਾ ਵੀ ਤੁਸੀਂ ਨਾ ਨਿਗ੍ਹਾ ਵੀ ਚੈੱਕ ਕਰਵਾ ਲਓ। ਮੈਂ ਕਿਹਾ ਚੱਲ ਕੋਈ ਨਹੀਂ, ਕਰਵਾ ਲਾਂਗੇ। ਡਾਕਟਰ ਨੂੰ ਜਿਹੜੀ ਚੀਜ਼ ਦੀ ਸਮਝ ਆਉਂਦੀ ਹੈ ਭਾਈ ਦੱਸ ਦਿੰਦੇ ਆ, ਹੈ ਨਾ, ਅਤੇ ਫਿਰ ਆਪਾਂ ਕਰਵਾ ਲੈਂਦੇ ਹਾਂ। ਊਂ ਤਾਂ ਆਪਾਂ ਨੂੰ ਪਤਾ ਨਹੀਂ ਚੱਲਦਾ ਹੈਗਾ, ਹੈ ਨਾ। ਬਸ ਭਾਂਡੇ ਮਾਂਜੀ ਜਾਂਦੀ ਸੀ। ਫਿਰ ਇਸ ਤੋਂ ਬਾਅਦ ਮੈਂ ਮੰਡੀ ਗਈ, ਹੈ ਨਾ। ਇਹ ਆ ਗਏ ਸੀ, ਚਾਵਲ ਬਣ ਗਏ ਸੀਗੇ। ਮੈਂ ਜੀਰੇ ਵਾਲੇ ਚਾਵਲ ਜਿਵੇਂ ਤੁਹਾਨੂੰ ਦੱਸਦੀ ਹਾਂ ਨਾ, ਉਵੇਂ ਬਣਾਏ ਆ, ਹੈ ਨਾ। ਅਤੇ ਘਰੇ ਨਾ ਮੈਂ ਸੱਚ ਦੱਸਾਂ, ਜਿਵੇਂ ਤਿੰਨ ਚਾਰ ਸੂਟ ਇਹੋ ਜਿਹੇ ਲਾਏ ਹੋਏ ਆ ਵੀ ਬਸ ਮੈਂ ਨਾ ਰਫ ਟਫ ਪਾ ਕੇ ਹੁਣ ਮੈਂ ਕਿਹਾ ਇਹਨਾਂ ਨੂੰ ਨਾ ਮਤਲਬ ਹੰਢਾ ਦੇਣਾ ਹੈਗਾ, ਹੈ ਨਾ, ਸਹੀ ਹੈ ਨਾ। ਅਤੇ ਹਜੇ ਮੇਰਾ ਨਾ ਮਤਲਬ ਦੇਣ ਨੂੰ ਵੀ ਜੀਅ ਨਹੀਂ ਕਰਦਾ ਹੈਗਾ, ਇਹਨਾਂ ਦੇ ਕਲਰ ਜਿਹੜੇ ਮੈਨੂੰ ਬਹੁਤ ਪਸੰਦ ਹੈ ਨਾ, ਜਿਵੇਂ ਡਾਰਕ ਡਾਰਕ ਜੇ ਜਾਂ ਖਿਲੇ ਖਿਲੇ ਜੇ, ਹੈ ਨਾ। ਅਤੇ ਮੈਂ ਕਿਹਾ ਚੱਲ ਪਾ ਲੈਂਦੀ ਹਾਂ, ਹੈ ਨਾ, ਸਹੀ ਹੈ ਨਾ। ਅਤੇ ਘਰੇ ਤਾਂ ਨਾ ਰਫ ਟਫ ਹੀ ਕੱਪੜੇ ਅੱਛੇ ਲੱਗਦੇ ਆ, ਨਹੀਂ ਸਹੀ ਹੈ ਨਾ। ਪਤਾ ਕੀ, ਲੋਅਰ ਟੀ ਸ਼ਰਟ ਪਾ ਕੇ ਰੱਖੀ ਤਾਂ ਐਂ ਲੱਗਦਾ ਜਿਵੇਂ ਆਪਾਂ ਨਹਾਤੇ ਧੋਤੇ ਨਹੀਂ, ਹੈ ਨਾ। ਫਿਰ ਮੈਂ ਇਸ ਤਰ੍ਹਾਂ ਹੀ ਖੁੱਲ੍ਹੇ ਖੁੱਲ੍ਹੇ ਨਾ, ਜਿਵੇਂ ਰਸੋਈ ਦੇ ਵਿੱਚ, ਪਤਾ ਹੁਣ ਹਜੇ ਵੀ ਗਰਮੀ ਲੱਗਦੀ ਹੈ ਰਸੋਈ ਦੇ ਵਿੱਚ, ਹੈ ਨਾ। ਆਪਾਂ ਸੋਚ ਲਈਏ ਨਾ ਵੀ ਹੁਣ ਮੌਸਮ ਠੰਡਾ ਹੋ ਗਿਆ, ਮੌਸਮ ਠੰਡਾ ਥੋੜ੍ਹੀ ਹੋਇਆ ਹਜੇ, ਹੈ ਨਾ। ਅਤੇ ਅੱਗੇ ਤਾਂ ਇਸ ਮੌਸਮ ਦੇ ਵਿੱਚ ਥੋੜ੍ਹੀ ਜਿਹੀ ਠੰਡਕ ਆਉਣੀ। ਦੇਖੋ ਸਾਂਬਰ ਕਿੰਨਾ ਵਧੀਆ ਬਣਿਆ, ਕਲਰ ਕਿੰਨਾ ਵਧੀਆ ਆਇਆ। ਇਹਦੇ ਵਿੱਚ ਮੈਂ ਦੁਬਾਰੇ ਤੜਕਾ ਨਹੀਂ ਲਾਇਆ ਬਿਲਕੁਲ ਵੀ, ਤੁਸੀਂ ਇਹ ਦੇਖ ਲਓ, ਹੈ ਨਾ। ਬਸ ਇਹ ਜਿਹੜਾ ਅਮਚੂਰ ਪਾਇਆ ਸੀ ਨਾ, ਇਸੇ ਨੇ ਮੇਰਾ ਗਲਾ ਫੜ ਲਿਆ। ਪਤਾ ਕੀ ਹੈ, ਲਾਈਵ ਆਉਣ ਤੋਂ ਪਹਿਲਾਂ ਨਾ ਮੈਂ ਇੱਕ ਬਾਟੀ ਭਰ ਕੇ ਚਾਵਲ ਔਰ ਸਾਂਬਰ ਦੀ ਖਾ ਗਈ ਅਤੇ ਇੰਨਾ ਸਵਾਦ ਬਣਿਆ, ਖੱਟਾ ਖੱਟਾ ਸਾਂਬਰ ਬਣਿਆ, ਹੈ ਨਾ। ਅਤੇ ਸਬਜ਼ੀਆਂ ਵੀ ਐਂ ਖੜ੍ਹੀਆਂ ਖੜ੍ਹੀਆਂ ਸੀਗੀਆਂ। ਅਤੇ ਵੈਸੇ ਮੈਂ ਪੀਸ ਦਿੰਦੀ ਹੁੰਦੀ ਹਾਂ, ਹੈ ਨਾ, ਅਤੇ ਮੈਂ ਐਤਕੀ ਨਾ ਪੀਸੀਆਂ ਨਹੀਂ। ਮੈਂ ਕਿਹਾ ਐਂ ਕਿਵੇਂ ਪਤਾ ਚੱਲੂਗਾ ਵੀ ਸਬਜ਼ੀਆਂ ਆਪਾਂ ਪਾਈਆਂ, ਹੈ ਨਾ। ਅਤੇ ਫਿਰ ਗਾੜ੍ਹਾ ਗਾੜ੍ਹਾ ਜਿਹਾ ਸਵਾਦ ਵੀ ਨਹੀਂ ਲੱਗਦਾ। ਅਤੇ ਇਹਦੇ 'ਚ ਕੋਈ ਤੜਕਾ ਨਹੀਂ ਮੈਂ ਦੁਬਾਰੇ ਲਾਇਆ ਅਤੇ ਇੰਨਾ ਸਵਾਦ ਸਾਂਬਰ, ਤੁਸੀਂ ਦੇਖਣ ਦੇ ਵਿੱਚ ਵੀ, ਹੈ ਨਾ, ਤੁਸੀਂ ਮਤਲਬ ਦੇਖਣ ਦੇ ਵਿੱਚ ਨਹੀਂ ਦੇਖ ਸਕਦੇ ਹੋ ਕਿ ਸਾਂਬਰ ਕਿੰਨਾ ਵਧੀਆ ਆਪਣਾ ਬਣਿਆ, ਹੈ ਨਾ। ਅਤੇ ਮੈਂ ਸੋਚਿਆ ਸੀ ਸਵੇਰੇ ਇਡਲੀ ਬਣਾਉਂਗੀ, ਪਰ ਮੈਨੂੰ ਸਾਰੀ ਰਾਤ ਨੀਂਦ ਹੀ ਨਾ ਆਈ, ਹੈ ਨਾ। ਇਡਲੀ ਕਿੱਥੋਂ ਬਣਾਉਂਦੀ ਸਾਰੀ ਰਾਤ ਆਪਾਂ ਨੂੰ ਕਹਿੰਦੇ। ਕੱਲ੍ਹ ਤਾਂ ਮੈਂ ਨਾ ਸਾਰੀ ਰਾਤ ਮਤਲਬ ਜਾਗ ਕੇ ਕੱਟੀ। ਕਈ ਚੀਜ਼ਾਂ ਐਸੀਆਂ ਹੁੰਦੀਆਂ ਕਿ ਬਸ ਸੂਟ ਕਰਦੀਆਂ ਨਹੀਂ, ਆਪਾਂ ਖਾ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਔਖੇ ਹੁੰਦੇ ਹਾਂ, ਹੈ ਨਾ, ਸਹੀ ਹੈ ਨਾ। ਸੋ ਬਸ ਮੈਂ ਤਾਂ ਨਾ ਕਿਸੇ ਕਿਸੇ ਟਾਈਮ ਖਾ ਲੈਂਦੀ, ਫਿਰ ਔਖੀ ਵੀ ਬਹੁਤ ਹੁੰਦੀ ਹਾਂ, ਕੀ ਕਰੀਏ ਭਾਈ। ਇਹ ਮੰਡੀ ਤੋਂ ਆਪਾਂ ਪਾਸਤਾ ਖੁੱਲ੍ਹਾ ਹੀ ਲੈ ਕੇ ਆਏ ਸੀਗੇ, ਬਹੁਤ ਵਧੀਆ ਬਣਦਾ। ਅਤੇ ਪਤਾ ਕੀ ਹੈ, ਜਿਹੜਾ ਪੈਕਟ ਵਾਲਾ ਪਾਸਤਾ ਹੁੰਦਾ ਨਾ, ਉਹ ਵੀ ਇਹੀ ਹੁੰਦਾ। ਸੱਚ ਦੱਸ ਰਹੀ ਹਾਂ ਮੈਂ, ਇਹ ਨਾ ਸੋਚਿਓ ਕਿ ਇਹ ਸਸਤਾ ਹੈ ਕਿ ਉਹ ਮਹਿੰਗਾ, ਬਸ ਦਸ ਵੀਹ ਰੁਪਏ ਦਾ ਫਰਕ ਹੈ, ਪਰ ਇਹ ਪਾਸਤਾ ਬਹੁਤ ਸਵਾਦ ਬਣਦਾ। ਮੈਕਰੋਨੀ ਪਾਸਤਾ, ਹੈ ਨਾ। ਕਿੱਲੋ ਮੈਕਰੋਨੀ ਲਿਆਈ ਸੀ, ਕਿੱਲੋ ਪਾਸਤਾ ਲਿਆਈ ਸੀ ਮੈਂ, ਹੈ ਨਾ। ਅਤੇ ਜਦੋਂ ਮਰਜ਼ੀ ਜੀਅ ਕੀਤਾ ਸਬਜ਼ੀਆਂ ਖੂਬ ਸਾਰੀਆਂ ਪਾ ਕੇ ਬਣਾ ਲਓ, ਹੈ ਨਾ। ਅਤੇ ਦਾਲ ਸਬਜ਼ੀਆਂ ਇਕੱਠੀਆਂ ਹੋਈਆਂ ਪਈਆਂ ਸੀ ਥੋੜ੍ਹੀਆਂ ਥੋੜ੍ਹੀਆਂ ਫਰਿੱਜ ਦੇ ਵਿੱਚ, ਅਤੇ ਫਿਰ ਆਪਾਂ ਇਹਦੇ ਪਰੌਂਠੇ ਬਣਾ ਲਏ ਸਵੇਰੇ ਉੱਠ ਕੇ ਕਰਾਰੇ ਜਿਹੇ, ਹੈ ਨਾ। ਇਹਦੇ ਵਿੱਚ ਹੀ ਘਿਓ ਪਾ ਲਿਆ ਸੀਗਾ ਮੈਂ ਆਟੇ ਦੇ, ਅਤੇ ਮੈਂ ਕਿਹਾ ਚੱਲ ਇਸ ਤਰ੍ਹਾਂ ਹੀ ਗੋਲ ਗੋਲ ਬਣਾ ਲੈਂਦੇ ਹਾਂ, ਕਿਉਂਕਿ ਆਟਾ ਆਪਾਂ ਕਣਕ ਦਾ ਲਿਆ ਸੀਗਾ, ਵਿੱਚ ਥੋੜ੍ਹੀ ਜਿਹੀ ਥੋੜ੍ਹਾ ਜਿਹਾ ਬੇਸਣ ਪਾ ਲਿਆ, ਹੈ ਨਾ। ਅਤੇ ਖੂਬ ਸਾਰੀਆਂ ਸਬਜ਼ੀਆਂ ਜਿਹੜੀਆਂ ਬਚੀਆਂ ਪਈਆਂ ਸੀ, ਸਾਰੀਆਂ ਮਿਕਸ ਕਰਕੇ ਭਾਈ ਆਪਾਂ ਸਬਜ਼ੀ ਉਹ ਬਣਾ ਲਈ ਪਰੌਂਠੀ, ਹੈ ਨਾ। ਅਤੇ ਇੱਧਰੋਂ ਮੈਕਰੋਨੀ, ਇਹਨਾਂ ਦੇ ਫੋਨ ਦੇ ਵਿੱਚੋਂ ਇਹ ਵੀਡੀਓ ਇਹਨਾਂ ਨੇ ਮੈਨੂੰ ਦਿੱਤੀ, ਇਹਨਾਂ ਨੇ ਬਣਾਈ ਸੀ ਆਪਣੇ ਫੋਨ 'ਤੇ। ਇਹਨਾਂ ਦੇ ਫੋਨ ਦੀ ਨਾ ਲਾਈਟ ਇਸ ਤਰ੍ਹਾਂ ਹੀ ਆਉਂਦੀ ਹੈ, ਐਂ ਲੱਗਦੇ ਨਾ, ਪਰ ਮੈਕਰੋਨੀ ਬਹੁਤ ਸਵਾਦ ਬਣੀ ਸੀਗੀ, ਹੈ ਨਾ। ਅਤੇ ਮਾੜੀ ਜਿਹੀ ਸੋਇਆ ਸੋਸ ਪਾ ਦਿੰਦੀ, ਵੈਸੇ ਪਾਉਂਦੀ ਨਹੀਂ ਹੈਗੀ ਮੈਂ, ਇਹਨਾਂ ਨੇ ਪਵਾਤੀ, ਕੋਲ ਹੀ ਖੜ੍ਹੇ ਸੀਗੇ। ਮੈਨੂੰ ਕਹਿੰਦੇ ਥੋੜ੍ਹੀ ਜਿਹੀ ਹੋਰ ਡਾਰਕ ਕਰ, ਹੋਰ ਡਾਰਕ ਕਰ, ਫਿਰ ਮੈਂ ਵੀ ਕਰਤੀ, ਹੈ ਨਾ। ਅਤੇ ਭਾਈ ਅੱਜ ਦੇ ਇਸ ਵਲੋਗ the and ਇੱਥੇ ਕਰਦੇ ਹਾਂ, ਕੱਲ੍ਹ ਨੂੰ ਮਿਲਾਂਗੇ ਹੁਣ ਥੋੜ੍ਹੀ ਦੇਰ ਤੱਕ ਸੱਚ।